ਸੋ ਅੱਜ ਗੱਲ ਕਰਦੇ ਹਾਂ ਜਿੱਦਾਂ ਕਿ ਭਾਰਤ ਦੇ ਵਿੱਚ ਜਿਹੜੇ ਕਾਨੂੰਨ ਸੀਗੇ, ਜਿੱਦਾਂ ਕਿ ਪਹਿਲਾਂ IPC, CrPC ਜਾਂ IEA ਦੇ ਕਾਨੂੰਨ ਸੀਗੇ, ਉਹ ਸਾਰੇ ਹੁਣ ਮੋਦੀ ਸਰਕਾਰ ਵੱਲੋਂ ਬਦਲ ਕੇ ਆ ਜਿਹੜੇ ਉਹ ਨਵੇਂ ਰੱਖ ਦਿੱਤੇ ਗਏ ਆ ਤੇ ਉਹਨਾਂ ਨੂੰ ਨਵਾਂ ਹੀ ਨਾਮ ਦਿੱਤਾ ਗਿਆ। ਬਹੁਤ ਸਾਰੀਆਂ ਧਾਰਾਵਾਂ ਨੇ ਜਿਹੜੀਆਂ ਹਟਾ ਦਿੱਤੀਆਂ ਗਈਆਂ ਨੇ, ਤਾਂ ਨਵੀਆਂ ਧਾਰਾਵਾਂ ਜਿਹੜੀਆਂ ਬਣਾ ਦਿੱਤੀਆਂ ਗਈਆਂ ਨੇ ਤੇ ਉਹਨਾਂ ਧਾਰਾਵਾਂ ਦੇ ਵਿੱਚ ਜਿਹੜੀਆਂ ਸਜ਼ਾ ਉਹ ਵੀ ਸਖਤ ਕਰ ਦਿੱਤੀਆਂ ਗਈਆਂ ਨੇ। ਸਰਕਾਰ ਵੱਲੋਂ ਮੰਨਿਆ ਜਾ ਰਿਹਾ ਇਹ ਜਿਹੜੇ ਕਾਨੂੰਨ ਸੀਗੇ, ਇਹ 1870 ਦੇ ਲਾਗੇ ਤਾਗੇ ਜਿਹੜੇ ਬਣੇ ਹੋਏ ਸੀਗੇ, ਅੱਜ ਦੇ ਸਮੇਂ ਦੇ ਨਾਲ ਇਹ ਕਾਨੂੰਨ ਆ ਜਿਹੜੇ ਪੁਰਾਣੇ ਹੋ ਚੁੱਕੇ ਨੇ ਤੇ ਜਿਹੜਾ ਲੋਕਾਂ ਨੂੰ ਨਿਆਂ ਮਿਲਣ ਦੇ ਵਿੱਚ ਮੁਸ਼ਕਲ ਆਉਂਦੀ ਹੈ, ਇਨਸਾਫ ਨਹੀਂ ਲੋਕਾਂ ਨੂੰ ਮਿਲਦਾ। ਸੋ ਇਸ ਲਈ ਇਹਨਾਂ ਨੇ ਇਹ ਕਾਨੂੰਨ ਆ ਜਿਹੜੇ ਸਾਰੇ ਬਦਲ ਦਿੱਤੇ ਆ ਤੇ ਨਵੇਂ ਸਿਰਿਓਂ ਬਣਾ ਦਿੱਤੇ ਗਏ ਆ। ਸੋ ਇਹਨਾਂ ਕਾਨੂੰਨਾਂ ਦੇ ਵਿੱਚੋਂ ਦੇਖੀਏ ਤਾਂ ਇੰਡੀਅਨ ਜਿਹੜਾ ਸ਼ਬਦ ਆ ਗੋਰਿਆਂ ਵੱਲੋਂ ਥੋਪਿਆ ਗਿਆ ਸੀਗਾ, ਅੰਗਰੇਜ਼ਾਂ ਵੱਲੋਂ, ਉਸ ਨੂੰ ਹਟਾ ਕੇ ਇਹਨਾਂ ਨੇ ਭਾਰਤੀ ਨਿਆਂ ਸੰਹਿਤਾ ਦਾ ਜਿਹੜਾ ਕਾਨੂੰਨ ਬਣਾ ਦਿੱਤਾ ਗਿਆ। ਪਹਿਲਾਂ ਧਾਰਾ ਹੁੰਦੀ ਸੀਗੀ ਕਤਲ ਦੇ ਕਰਨ ਦੇ ਵਿੱਚ 302 ਲੱਗਦੀ ਸੀਗੀ, ਹੁਣ 101 ਲੱਗਿਆ ਕਰੂਗੀ। 307 ਇਰਾਦਾ ਏ ਕਤਲ ਲੱਗਦੀ ਹੁੰਦੀ ਸੀਗੀ, ਇਹ ਹੁਣ 109 ਲੱਗਿਆ ਕਰੂਗੀ। ਜਿੱਦਾਂ ਹੀ ਇੱਕ ਕੋਈ ਸਭਾ ਜਾਂ ਚਾਰ ਬੰਦੇ ਜਿੱਥੇ ਜੁੜਦੇ ਹੁੰਦੇ ਸੀਗੇ, ਉਦੋਂ 144 ਲੱਗਦੀ ਹੁੰਦੀ ਸੀਗੀ, ਹੁਣ 199 ਲੱਗਿਆ ਕਰੂਗੀ। ਇਦਾਂ ਹੀ 420 ਜਾਂ ਠੱਗੀ ਦੇ ਮਾਮਲੇ ਵਿੱਚ ਲੱਗਦੀ ਹੁੰਦੀ ਸੀਗੀ, ਹੁਣ ਜਿਹੜੀ ਆ 316 ਲੱਗਿਆ ਕਰੂਗੀ, ਕਿਉਂਕਿ ਮੋਦੀ ਸਰਕਾਰ ਦੇ ਵਿੱਚ ਇੰਨੇ ਜ਼ਿਆਦਾ ਘਪਲੇ ਹੋ ਚੁੱਕੇ ਆ, ਜਿਹੜੇ ਇਹਨਾਂ ਬੰਦਾ ਆ ਉਹ 420 ਕਰ ਜਾਂਦੇ ਸੀਗੇ, ਇਸ ਲਈ ਇਹਨਾਂ ਨੇ ਇਹਨਾਂ ਧਾਰਾਂ ਦਾ ਨਾਂ ਵੀ ਬਦਲ ਦਿੱਤਾ, 316 ਕਰ ਦਿੱਤੀ ਗਈ ਆ। ਸੋ ਜਿੱਦਾਂ ਕਿ ਪਹਿਲਾਂ ਜਿਹੜਾ IPS ਦੇ ਤਹਿਤ ਧਾਰਾਂ ਲੱਗਦੀਆਂ ਹੁੰਦੀਆਂ ਸੀਗੀਆਂ, ਉਹਦੇ ਵਿੱਚ 511 ਧਾਰਾਂ ਸੀਗੀਆਂ, ਪਰ ਹੁਣ BNC ਭਾਰਤੀ ਨਿਆਂ ਸੰਹਿਤਾ ਦੇ ਵਿੱਚ 358 ਧਾਰਾਂ ਨੇ। CrPC ਦੇ ਵਿੱਚ ਪਹਿਲਾਂ 484 ਧਾਰਾਂ ਹੁੰਦੀਆਂ ਸੀਗੀਆਂ, ਹੁਣ ਜਿਹੜਾ ਇਹਨਾਂ ਨੇ ਨਵਾਂ ਬਣਾਇਆ BNSS, ਉਹਦੇ ਵਿੱਚ 531 ਧਾਰਾਂ ਨੇ। IEA Indian evidence act ਦੇ ਵਿੱਚ ਪਹਿਲਾਂ 167 ਧਾਰਾਂ ਹੁੰਦੀਆਂ ਸੀਗੀਆਂ, ਪਰ ਹੁਣ ਜਿਹੜਾ ਇਹਨਾਂ ਨੇ ਨਵਾਂ ਬਣਾਇਆ ਵਾ ਭਾਰਤੀ ਸੰਹਿਤਾ ਐਕਟ, ਉਹਦੇ ਵਿੱਚ 170 ਧਾਰਾਂ ਨੇ। ਹੁਣ ਜਿਹੜੀਆਂ ਜਿਹੜੀਆਂ ਸੋਧਾਂ ਕੀਤੀਆਂ ਨੇ, ਆਪਾਂ ਉਹਨਾਂ ਦੀ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਇਹਨਾਂ ਨੇ ਸੋਧ ਕੀਤੀ ਆ, ਇਹ ਕਾਨੂੰਨ ਬਣਾਇਆ, ਕਾਨੂੰਨ ਪਹਿਲਾਂ ਵੀ ਸੀ ਪਰ ਹੁਣ ਇਹਨੂੰ ਸਖਤੀ ਦੇ ਨਾਲ ਲਾਗੂ ਕੀਤਾ ਜਾਊਗਾ ਤੇ ਇਹਦੇ ਵਿੱਚ ਸੋਧ ਕੀਤੀ ਗਈ ਆ। ਜਿਹੜਾ ਮਰਦ ਜਾਂ ਔਰਤ ਵਿਆਹ ਦਾ ਲਾਰਾ ਲਾ ਕੇ ਸਰੀਰਕ ਸੰਬੰਧ ਬਣਾਉਂਦਾ, ਉਸ ਨੂੰ 5 ਤੋਂ ਲੈ ਕੇ 10 ਸਾਲ ਦੀ ਜਿਹੜੀ ਸਜ਼ਾ ਹੋ ਸਕਦੀ ਆ। ਸੋ ਧਿਆਨ ਨਾਲ ਰਹੋ। ਦੂਜਾ ਇਹਨਾਂ ਨੇ ਸੋਧ ਕੀਤੀ ਹੈ, ਜੇਕਰ ਕਿਸੇ ਨਾਬਾਲਗ ਦੇ ਨਾਲ ਕੋਈ ਰੇਪ ਜਾਂ ਰੇਪ ਕਰਨ ਦੀ ਕੋਸ਼ਿਸ਼ ਕਰਦਾ ਤਾਂ ਉਸ ਬੰਦੇ ਨੂੰ 10 ਸਾਲ ਤੋਂ ਲੈ ਕੇ ਉਮਰ ਕੈਦ ਤੱਕ ਦੀ ਸਜ਼ਾ ਹੋ ਸਕਦੀ ਆ। ਸੋ ਤੀਜਾ ਇਹਨਾਂ ਨੇ ਜਿਹੜਾ ਕੀਤਾ, ਜ਼ੀਰੋ FIR ਦਾ ਕੀਤਾ। ਤੁਸੀਂ ਕਿਤੇ ਵੀ ਹੁਣ, ਪਹਿਲਾਂ ਇਦਾਂ ਹੁੰਦਾ ਸੀਗਾ ਕਿ ਤੁਸੀਂ ਨੇੜਲੇ ਥਾਣੇ ਦੇ ਵਿੱਚ ਹੀ ਆਪਣੀ ਕੰਪਲੇਂਟ ਜਿਹੜੀ ਆ ਲਿਖਾ ਸਕਦੇ ਹੁੰਦੇ ਸੀ, ਪਰ ਹੁਣ ਜੇ ਤੁਸੀਂ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਕਿਤੇ ਵੀ ਹੋ, ਚਾਹੇ ਮੋਗਾ, ਲੁਧਿਆਣਾ, ਬਠਿੰਡਾ, ਪਟਿਆਲਾ, ਕਿਤੇ ਦਾ ਵੀ ਤੁਹਾਨੂੰ ਥਾਣਾ ਪੈਂਦਾ, ਕਿਤੇ ਵੀ ਤੁਸੀਂ ਬੈਠੇ ਹੋ, ਤਾਂ ਕਿਸੇ ਵੀ ਥਾਣੇ ਦੇ ਵਿੱਚ ਤੁਸੀਂ ਆਪਣੀ ਜਿਹੜੀ ਹੈ ਕੰਪਲੇਂਟ ਉਸ ਨੂੰ ਲਿਖਾ ਸਕਦੇ ਹੋ। ਉਹ ਥਾਣੇ ਦੇ ਵਿੱਚ ਲਿਖਣ ਤੋਂ ਬਾਅਦ ਉਹ ਥਾਣਾ ਅੱਗੇ ਰੈਫਰ ਕਰੂਗਾ। ਹੁਣ ਜੇ ਕਿਸੇ ਥਾਣੇ ਦੇ ਮੁਨਸ਼ੀ ਜਾਂ ਇੰਸਪੈਕਟਰ ਨਾਲ ਤੁਹਾਡੀ ਨਹੀਂ ਬਣਦੀ, ਤਾਂ ਤੁਸੀਂ ਕਿਸੇ ਹੋਰ ਥਾਣੇ ਦੇ ਵਿੱਚ ਆਪਣੀ ਸ਼ਿਕਾਇਤ ਲਿਖਾ ਸਕਦੇ ਹੋ। ਸੋ ਇੱਥੇ ਉਹਨਾਂ ਨੇ, ਮੋਦੀ ਸਰਕਾਰ ਨੇ ਹਵਾਲਾ ਦਿੱਤਾ ਕਿ ਇਸ ਦੇ ਨਾਲ ਜਿਹੜਾ ਟੈਰਰਿਸਟ ਆ ਉਹ ਘੱਟ ਹੋ ਜਾਊਗਾ, ਕਿਉਂਕਿ ਜੰਮੂ ਕਸ਼ਮੀਰ ਦੇ ਵਿੱਚ ਜਦੋਂ ਉਹਨਾਂ ਨੂੰ ਟੈਰਰਿਸਟ ਨੂੰ ਕੰਟਰੋਲ ਕਰਨ ਦੇ ਲਈ ਉੱਥੋਂ ਦੀ ਪੁਲਿਸ ਦੀ ਇਨਵੋਲਵਮੈਂਟ ਚਾਹੀਦੀ ਹੋਈ ਸੀਗੀ, ਹੁਣ ਉਹ ਖਤਮ ਹੋ ਜੂਗੀ। ਪਰ ਇੱਥੇ ਇੱਕ ਨੁਕਸਾਨ ਵੀ ਹੋਊਗਾ। ਹੁਣ ਜੇ ਕਿਸੇ ਪੰਜਾਬ ਦੇ ਵਿਅਕਤੀ ਦੀ ਹਿਮਾਚਲ, ਰਾਜਸਥਾਨ ਜਾਂ ਹਰਿਆਣਾ ਦੇ ਵਿੱਚ ਕਿਸੇ ਨੇ ਜਾਂ ਦਿੱਲੀ ਦੇ ਵਿੱਚ ਕਿਸੇ ਨੇ ਕੰਪਲੇਂਟ ਦੇਤੀ, ਤਾਂ ਉੱਥੋਂ ਦੀ ਜਿਹੜੀ ਪੁਲਿਸ ਆ, ਬਿਨਾਂ ਪੰਜਾਬ ਪੁਲਿਸ ਦੀ ਇਨਵੋਲਵਮੈਂਟ ਤੋਂ ਉਹ ਬੰਦੇ ਦੀ ਕਸਟਡੀ ਲੈ ਸਕਦੇ ਆ। ਹੁਣ ਤੁਸੀਂ ਇੱਥੇ ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝ ਵੀ ਸਕਦੇ ਹੋ। ਸੋ ਤੀਜਾ ਜਿਹੜਾ ਇਹਨਾਂ ਨੇ ਕੀਤਾ ਵਾ, ਉਹਦੇ ਵਿੱਚ ਤੁਸੀਂ ਆਨਲਾਈਨ ਜਾਂ ਫੋਨ ਕਾਲ ਤੇ ਵੀ ਆਪਣੀ ਕੰਪਲੇਂਟ ਆ ਜਿਹੜੀ ਲਿਖਾ ਸਕਦੇ ਹੋ। ਚੌਥੇ ਨੰਬਰ ਤੇ ਜਿਹੜੀ ਸੋਧ ਕੀਤੀ ਗਈ ਆ, ਡਿਜੀਟਲ ਮੀਡੀਆ ਨੂੰ ਐਜ਼ ਏ ਪ੍ਰੂਫ ਵਰਤਿਆ ਜਾ ਸਕਦਾ। ਜਿੱਦਾਂ ਕਿ ਪਹਿਲਾਂ ਕੋਈ ਵੀਡੀਓ ਜਾਂ ਆਡੀਓ ਨੂੰ ਸਬੂਤ ਨਹੀਂ ਸੀ ਮੰਨਿਆ ਜਾਂਦਾ, ਹੁਣ ਤੋਂ ਇਸ ਧਾਰਾ ਦੇ ਵਿੱਚ ਇਹ ਸ਼ਾਮਲ ਕਾਨੂੰਨ ਦੇ ਵਿੱਚ ਕੀਤਾ ਗਿਆ ਹੈਗਾ, ਜੇਕਰ ਤੁਹਾਡੇ ਕੋਲੇ ਕੋਈ ਵੀਡੀਓ, ਫੋਟੋ ਜਾਂ ਆਡੀਓ ਆ, ਉਹ ਅਦਾਲਤ ਦੇ ਵਿੱਚ ਐਜ਼ ਏ ਪ੍ਰੂਫ ਮੰਨੀ ਜਾਊਗੀ। ਸੋ ਇਹ ਸੀਗਾ ਚੌਥਾ ਸੁਧਾਰ। ਪੰਜਵਾਂ ਕੀਤਾ ਗਿਆ ਵਾ, ਜਿਹੜੇ ਛੋਟੇ-ਮੋਟੇ ਚੋਰ, ਜਿਵੇਂ ਕੋਈ ਚੈਨੀ ਖੋਹ ਲੈਂਦਾ ਜਾਂ ਛੋਟੀਆਂ ਚੋਰੀਆਂ ਕਰਦਾ, ਤਾਂ ਸਰਕਾਰ ਨੇ ਉਹਨਾਂ ਨੂੰ ਸੁਧਾਰਨ ਦੇ ਲਈ ਜੇ ਕੋਈ ਪਹਿਲੀ ਚੋਰੀ ਕਰਦਾ ਵਾ ਤਾਂ ਉਹਨੂੰ ਇੱਕ ਪਹਿਲਾਂ ਜਾਂ ਛੋਟਾ ਜਿਹਾ ਜੁਰਮਾਨਾ ਲਾਇਆ ਜਾਊਗਾ ਜਾਂ ਉਸ ਨੂੰ ਐਜ਼ ਏ ਸੋਸ਼ਲ ਵਰਕਰ ਦਾ ਕੋਈ ਕੰਮ ਲਾਇਆ ਜਾਊਗਾ, ਜਿਹਦੀ ਕਿਸੇ ਦੀ ਪਹਿਲੀ ਚੋਰੀ ਹੋਊਗੀ। ਸੋ ਸਰਕਾਰ ਸੋਚਦੀ ਹੈ ਕਿ ਇਸ ਪਹਿਲ ਕਦਮੀ ਦੇ ਨਾਲ ਜਿਹੜਾ ਵਾਰਦਾਤਾਂ ਦੀ ਹੈ, ਜਿਹੜਾ ਨਵਾਂ ਬੰਦਾ ਵਾ ਜੁਰਮ ਦੀ ਦੁਨੀਆ 'ਚ ਪੈਂਦਾ ਵਾ, ਉਸ ਨੂੰ ਘੱਟ ਕੀਤਾ ਜਾ ਸਕਦਾ, ਉਸ ਨੂੰ ਰੋਕਿਆ ਜਾ ਸਕਦਾ। ਸੋ ਛੇਵੀਂ ਜਿਹੜੀ ਇਹਨਾਂ ਨੇ ਸਭ ਤੋਂ ਵੱਡੀ ਤਬਦੀਲੀ ਕੀਤੀ ਆ, ਉਹ ਟੈਰਰਿਸਟ ਐਕਟ ਦੇ ਵਿੱਚ ਕੀਤੀ ਆ। ਟੈਰਰਿਸਟ ਐਕਟ ਦੇ ਵਿੱਚ ਜਿੱਦਾਂ ਕਿ ਪਹਿਲਾਂ ਕੋਈ ਬੰਦਾ ਗਤੀਵਿਧੀ ਕਰਦਾ ਸੀਗਾ, ਦੇਸ਼ ਨੂੰ ਤੋੜਨ ਦੀ ਗੱਲ ਕਰਦਾ ਸੀਗਾ, ਉਹਦੇ ਤੇ ਲਾ ਦਿੱਤਾ ਜਾਂਦਾ ਸੀਗਾ, ਪਰ ਉਦੋਂ ਫਿਰ ਵੀ ਘੱਟ ਸਜ਼ਾ ਹੁੰਦੀ ਸੀਗੀ। ਪਰ ਹੁਣ ਇਸ ਨੂੰ ਪੂਰਾ ਸਖਤੀ ਦੇ ਨਾਲ ਬਣਾ ਦਿੱਤਾ ਗਿਆ ਵਾ। ਹੋਰ ਤਬਦੀਲੀਆਂ ਜਿਹੜੀਆਂ ਬਹੁਤ ਜ਼ਿਆਦਾ ਕਰ ਦਿੱਤੀਆਂ ਗਈਆਂ ਨੇ, ਜਿੱਦਾਂ ਕਿ ਇਸ ਐਕਟ ਦੇ ਵਿੱਚ ਜੇਕਰ ਕੋਈ ਗਤੀਵਿਧੀ ਜਾਂ ਜੇ ਕੋਈ ਸਪੀਚ ਕਰਦਾ ਭਾਰਤ ਨੂੰ ਤੋੜਨ ਦੀ, ਤਾਂ ਉਹਨੂੰ ਉਮਰ ਕੈਦ ਜਾਂ ਫਾਂਸੀ ਦੀ ਸਜ਼ਾ ਹੋ ਸਕਦੀ ਹੈ। ਇਸ ਦੇ ਵਿੱਚ ਇਹਨਾਂ ਨੇ ਟੈਰਰਿਸਟ ਦੀ ਜਿਹੜੀ ਪਰਿਭਾਸ਼ਾ ਬਦਲ ਦਿੱਤੀ ਗਈ ਹੈ। ਜਿੱਦਾਂ ਕਿ ਹੁਣ ਬਾਹਰਲੇ ਮੁਲਕਾਂ ਦੇ ਵਿੱਚ ਜਿਹੜੇ ਭਾਰਤ ਦੇ ਨਾਗਰਿਕ ਸੀਗੇ, ਉੱਥੋਂ ਦੇ ਸਿਟੀਜ਼ਨ ਜਾਂ PR ਹੋ ਗਏ, ਉਹ ਲੋਕ ਉੱਥੇ ਬਹਿ ਕੇ ਭਾਰਤ ਨੂੰ ਤੋੜਨ ਦੀ ਗੱਲ ਕਰਦੇ ਜਾਂ ਭਾਰਤ ਦੀ ਅਖੰਡਤਾ ਨੂੰ, ਭਾਰਤ ਨੂੰ ਕੋਈ ਨੁਕਸਾਨ ਪਹੁੰਚਾਉਣ ਦੀ ਗੱਲ ਕਰਦੇ ਆ। ਇਸੇ ਐਕਟ ਦੇ ਵਿੱਚ ਇਹਨਾਂ ਨੇ ਉਹਨਾਂ ਲੋਕਾਂ ਦੀ ਜਿਹੜੀ ਜ਼ਮੀਨ ਜਾਇਦਾਦ ਆ, ਜਿਹੜੀ ਸੰਪਤੀ ਆ ਭਾਰਤ ਦੇ ਵਿੱਚ ਪਈ ਆ, ਉਹਦੀ ਕੁਰਕੀ ਕਰਨ ਦਾ ਜਿਹੜਾ ਰਾਹ ਵਾ ਉਹ ਸੌਖਾ ਕਰ ਦਿੱਤਾ ਇਸ ਐਕਟ ਦੇ ਵਿੱਚ। ਸੋ ਬਹੁਤ ਵੱਡੀ ਤਬਦੀਲੀ ਕੀਤੀ ਹੈ, ਤੁਸੀਂ ਸਮਝ ਹੀ ਸਕਦੇ ਹੋ। ਸੋ ਇਹ ਜਿਹੜੀਆਂ ਤਬਦੀਲੀਆਂ ਕੀਤੀਆਂ ਗਈਆਂ ਨੇ, ਇਹ ਪੁਰਾਣੇ ਜਿਹੜੇ ਇੰਡੀਅਨ IPS ਜਾਂ CrPC, IE ਦੇ ਐਕਟ ਹੁੰਦੇ ਸੀਗੇ, ਉਹਨਾਂ ਨੂੰ ਖਤਮ ਕਰਤੇ। ਭਾਰਤੀਏ ਨਿਆਂ ਸੰਹਿਤਾ ਦੇ ਜਿਹੜੇ ਐਕਟ ਆ ਨਵੇਂ, ਉਹ 1 ਜੁਲਾਈ 2024 ਤੋਂ ਲਾਗੂ ਹੋ ਗਏ ਨੇ। ਸੋ ਮੋਦੀ ਸਰਕਾਰ ਨੇ ਆ ਜਿਹੜੇ ਇਹ ਕਾਨੂੰਨ ਜਿਹੜੇ ਅੰਗਰੇਜ਼ਾਂ ਵੇਲੇ ਤੋਂ ਚੱਲੇ ਆ ਰਹੇ ਸੀ, ਪੂਰੀ ਤਰ੍ਹਾਂ ਖਤਮ ਕਰ ਦਿੱਤੇ ਆ। ਅੰਗਰੇਜ਼ੀ ਦਾ ਜਿਹੜਾ ਇੰਡੀਅਨ ਸ਼ਬਦ ਸੀਗਾ, ਉਹਨੂੰ ਖਤਮ ਕਰਕੇ ਭਾਰਤੀਏ ਸ਼ਬਦ ਲਿਆਇਆ ਜਾ ਰਿਹਾ ਵਾ। ਸੋ ਹੋ ਸਕਦਾ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਇੰਡੀਆ ਦਾ ਸ਼ਬਦ ਵੀ ਹਟਾ ਕੇ ਭਾਰਤ ਰੱਖ ਦਿੱਤਾ ਜਾਵੇਗਾ। ਕਾਨੂੰਨ ਬਦਲਣ ਨਾਲ ਜਾਂ ਸੰਵਿਧਾਨ ਬਦਲਣ ਨਾਲ ਤਾਂ ਮੇਰਾ ਖਿਆਲ ਕੁਝ ਨਹੀਂ ਹੋਣਾ, ਜਿੰਨੀ ਦੇਰ ਤੱਕ ਉਹਨਾਂ ਕੁਰਸੀਆਂ ਤੇ ਇਨਸਾਫ ਦੇਣ ਵਾਲੇ ਆਪਣੀ ਸੋਚ ਨੂੰ ਨਹੀਂ ਬਦਲਦੇ। ਸੋ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਸ਼ੇਅਰ ਤੇ